ਪੰਜਾਬ ਪੁਲਿਸ ਵੱਲੋਂ ਨਾਬਾਲਿਗ ਬੱਚਿਆਂ ਦੇ ਉੱਪਰ ਜਿਹੜੇ ਆ ਉਹ ਇੱਕ ਨਿਯਮ ਲਾਗੂ ਕੀਤਾ ਗਿਆ ਸੀਗਾ, ਜਿਹੜੇ ਅ, ਨਾਬਾਲਿਗ ਬੱਚੇ ਨੇ ਉਹ ਰੋਡ ਦੇ ਉੱਪਰ ਜਿਹੜਾ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾ ਸਕਦੇ, ਜਿਹਦਾ ਟਾਈਮ ਜਿਹੜਾ ਇੱਕ ਅਗਸਤ ਨੂੰ ਰੱਖਿਆ ਗਿਆ ਸੀਗਾ। ਇੱਕ ਅਗਸਤ ਤੋਂ ਬਾਅਦ ਜਿਹੜੇ ਆ ਚਲਾਨ ਕਰਨੇ ਸ਼ੁਰੂ ਕਰਨੇ ਸੀਗੇ, ਪਰ ਮਾਪਿਆਂ ਦੀ ਅ, ਜਿਹੜੀ ਮੰਗ ਤੋਂ ਬਾਅਦ ਏਡੀਜੀਪੀ ਸਾਹਿਬ ਵੱਲੋਂ ਇੱਕ ਨਵੇਂ ਆਦੇਸ਼ ਜਾਰੀ ਕੀਤੇ ਗਏ ਨੇ ਕਿ ਵੀਹ ਦਿਨ ਦੀ ਮੋਹਲਤ ਜਿਹੜੀ ਆ ਉਹ ਅ, ਮਾਪਿਆਂ ਨੂੰ ਦਿੱਤੀ ਗਈ ਹੈ ਕਿ ਬੱਚਿਆਂ ਦੇ ਲਾਇਸੈਂਸ ਜਿਹੜੇ ਬਣਾ ਲਵੋ। ਔਰ ਜਾਣਕਾਰੀ ਦੇ ਵਿੱਚ ਬ੍ਰਹਮਦੱਤ ਹੋਣਾਂ ਨੇ, ਜੋ ਕਿ ਟ੍ਰੈਫਿਕ ਇੰਚਾਰਜ ਨੇ ਪਠਾਨਕੋਟ ਦੇ, ਉਹਨਾਂ ਸਾਨੂੰ ਦੱਸਿਆ ਕਿ ਜਿਹੜੇ ਸੋਲਾਂ ਸਾਲ ਦੇ ਬੱਚੇ ਨੇ ਉਹ ਸਿਰਫ ਇਲੈਕਟ੍ਰਿਕ ਸਕੂਟੀ ਚਲਾ ਸਕਦੇ ਆ, ਜਿਹਦੀ ਸਪੀਡ ਸੱਠ ਸੱਠ ਕਿਲੋਮੀਟਰ ਦੀ ਅ, ਥੱਲੇ ਦੀ ਹੋਵੇ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਵੇਲੇ ਬ੍ਰਹਮਦੱਤ ਹੋਣਾਂ ਵੱਲੋਂ ਆਪਣੀ ਟੀਮ ਦੇ ਨਾਲ ਮਲਕਪੁਰ ਚੌਂਕ ਦੇ ਵਿੱਚ ਜਿਹੜੇ ਆ ਉਹ ਅ, ਜਿਹੜੇ ਅ, ਦਸਤਾਵੇਜ਼ ਘੱਟ ਹੋਣ, ਚਾਹੇ ਸੀਟ ਬੈਲਟ ਦੇ ਚਲਾਨ ਹੋਣ, ਵੱਖ-ਵੱਖ ਚਲਾਨ ਜਿਹੜੇ ਇੱਥੇ ਕੀਤੇ ਜਾ ਰਹੇ ਨੇ। ਆਓ ਸੁਣਦੇ ਹਾਂ ਕੀ ਕਹਿਣਾ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਹੋਣਾਂ ਦਾ ਇਸ ਨਵੇਂ ਨਿਯਮਾਂ ਦੇ ਬਾਰੇ। ਜਿਹੜੀ ਟਾਈਮ ਮਿਲਿਆ ਹੈਗਾ ਪੇਰੈਂਟਸ ਨੂੰ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਜਿਹੜਾ ਇੱਕ ਨਵਾਂ ਕਾਨੂੰਨ ਜਿਹੜਾ ਬਣਿਆ ਨਾਬਾਲਗ ਬੱਚਿਆਂ ਵਾਸਤੇ, ਤੇ ਉਹਦੇ ਵਾਸਤੇ ਏਡੀਜੀਪੀ ਸਾਹਿਬ ਵੱਲੋਂ ਮੈਸੇਜ ਆ ਵੀ ਜਿਹੜਾ ਵੀਹ ਦਿਨ ਦਾ ਟਾਈਮ ਹੋਰ ਦਿੱਤਾ ਗਿਆ। ਉਹ ਵੀਹ ਦਿਨ ਦੇ ਵਿੱਚ ਆਪਾਂ ਸਾਡੇ ਐਜੂਕੇਸ਼ਨ ਸੈੱਲ ਦੇ ਨਾਲ ਆਪਾਂ ਸੈਮੀਨਾਰ ਲਾ ਰਹੇ ਹਾਂ ਤੇ ਪਬਲਿਕ ਨੂੰ, ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ ਕਿ ਆਪਣੇ ਨਾਬਾਲਗ ਬੱਚਿਆਂ ਨੂੰ ਟੂ ਵੀਲਰ ਜਾਂ ਫੋਰ ਵੀਲਰ ਚਲਾਉਣ ਵਾਸਤੇ ਨਾ ਦਿਓ, ਤੇ ਫਿਰ ਵੀ ਜੇ ਕੋਈ ਕਰੇਗਾ ਇਹੋ ਜਿਹੀ ਗਲਤੀ ਕੋਈ, ਤੇ ਫਿਰ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਾਂਗੇ।
ਜਿਹੜੇ ਸੋਲਾਂ ਸਾਲ ਦੇ ਬੱਚੇ ਆ ਉਹ ਲਾਇਸੈਂਸ ਦੇ ਥਰੂ ਸਕੂਟੀ ਵਗੈਰਾ ਚਲਾ ਸਕਦੇ ਆ?
ਸੋਲਾਂ ਸਾਲ ਦੇ ਬੱਚੇ ਉਹ ਚਲਾ ਸਕਦੇ ਆ ਜੀ ਜਿਹੜੇ ਇਲੈਕਟ੍ਰੋਨਿਕ ਇੱਕ ਵਹੀਕਲ ਹੁੰਦਾ, ਸਕੂਟਰੀ ਜਿਹੜੀ ਮਤਲਬ ਪੰਜਾਹ ਸੀਸੀ ਤੋਂ ਥੱਲੇ ਹੁੰਦੀ ਹੈ। ਇੱਕ ਲੋ ਹੁੰਦੀ ਹੈ ਤੇ ਇੱਕ ਹੁੰਦੀ ਹੈ ਹਾਈ ਸਪੀਡ। ਜਿਹੜੀ ਲੋ ਵਾਲੀ ਉਹ ਚਲਾ ਸਕਦੇ ਆ, ਹਾਈ ਸਪੀਡ ਵਾਲੀ ਨਹੀਂ ਚਲਾ ਸਕਦੇ।
ਮਾਪਿਆਂ ਨੂੰ ਕੀ ਮੈਸੇਜ ਹੈ ਤੁਹਾਡਾ?
ਮਾਪਿਆਂ ਨੂੰ ਮੈਸੇਜ ਸਰ ਇਹੋ ਹੀ ਆ ਵੀ ਅਹ, ਪਠਾਨਕੋਟ ਟ੍ਰੈਫਿਕ ਵੱਲੋਂ ਸਾਨੂੰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਟੂ ਵੀਲਰ ਜਾਂ ਫੋਰ ਵੀਲਰ ਆਪਣੇ ਬੱਚਿਆਂ ਨੂੰ ਚਲਾਉਣ ਲਈ ਨਾ ਦਿਓ, ਤਾਂ ਜੋ ਜਿਹੜੇ ਐਕਸੀਡੈਂਟ ਹੋ ਰਹੇ ਨੇ ਉਹਨਾਂ ਦੇ ਵਿੱਚ ਕਮੀ ਕੀਤੀ ਹੋ ਸਕੇ।